ਹਲਕਾ ਫਿਲੌਰ ਦੇ ਪਿੰਡ ਧੁਲੇਤਾ ਵਿਖੇ ਗੁਰੂ ਘਰ ਦੀਆਂ ਦੀਵਾਰਾਂ ਢਹਿ ਢੇਰੀ ਕਰਨ ਦੇ ਰੋਸ ਵਜੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੇ ਸਨਮਾਨ ਮੇਂ ਬਸਪਾ ਮੈਦਾਨ ਮੇਂ ਤਹਿਤ ਬਹੁਜਨ ਸਮਾਜ ਪਾਰਟੀ ਵੱਲੋਂ ਵਿਸ਼ਾਲ ਸੂਬਾ ਪੱਧਰੀ ਰੋਸ ਪ੍ਰਦਰਸ਼ਨ ਕੀਤਾ ਗਿਆ। ਫਿਲੌਰ ਦੇ SDM ਦਫ਼ਤਰ ਅੱਗੇ ਕੀਤੇ ਗਏ ਇਸ ਪ੍ਰਦਰਸ਼ਨ ਵਿੱਚ ਬਸਪਾ ਦੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਤੋਂ ਇਲਾਵਾ ਹੋਰ ਆਗੂ ਅਤੇ ਸਮੂਹ ਸ੍ਰੀ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚੀਆਂ। ਇਸ ਮੌਕੇ ਪਾਰਟੀ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਜਿੱਥੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ, ਉੱਥੇ ਹੀ ਪੰਜਾਬ ਸਰਕਾਰ ਅਤੇ ਹੋਰ ਵਿਰੋਧੀ ਪਾਰਟੀਆਂ ਤੇ ਵੀ ਜੰਮ ਕੇ ਗੁੱਸਾ ਜ਼ਾਹਰ ਕੀਤਾ।
ਆਪਾਂ ਇੱਥੇ ਏਡੇ ਵੱਡੇ ਚੁਣੌਤੀ ਦੇ ਹਾਲਾਤਾਂ 'ਚ ਬੈਠੇ ਆ ਕਿ ਸਾਡੀ ਚੰਗੀ ਚੰਗੀ ਸਿੰਸੀਅਰ ਸੀਰੀਅਸ ਲੀਡਰਸ਼ਿਪ ਵੀ ਸਾਨੂੰ ਇਹ ਸੁਜੈਸਟ ਕਰਦੇ ਰਹੀ ਕਿ ਹੜ੍ਹਾਂ ਦੇ ਔਖੇ ਸਮੇਂ 'ਚ ਆਪਾਂ ਇਹਨੂੰ ਅੱਗੇ ਪਾ ਲਈਏ। ਮੈਂ ਕਿਹਾ ਵੀ ਹੜ੍ਹਾਂ ਦੇ ਲਈ ਬਹੁਜਨ ਸਮਾਜ ਪਾਰਟੀ ਪੂਰਨ ਤੌਰ ਤੇ ਡਟ ਕੇ ਖੜੀ। ਆਪਾਂ ਜਿੱਥੇ ਵੀ ਹੋ ਸਕਿਆ ਰਾਸ਼ਨ ਪਾਣੀ ਦਾ ਯਤਨ, ਪਸ਼ੂਆਂ ਦੇ ਚਾਰੇ ਦਾ ਯਤਨ, ਮੌਕੇ ਤੇ ਪਹੁੰਚ ਕੇ, ਜਿੱਦਾਂ ਆਪਣੇ ਵਿਧਾਇਕ ਜੀ ਨੇ ਵੀ ਦੱਸਿਆ ਕਿ ਜਿਹੜੇ ਬੰਨ੍ਹ ਟੁੱਟਣ ਵਾਲੇ, ਉੱਥੇ ਜਾ ਕੇ ਮੌਕੇ ਤੇ ਖੜੇ ਹੋ ਕੇ, ਸਰਦਾਰ ਸੋਹਣ ਸਿੰਘ ਟੈਗਰਪੁਰੀ ਬਾਰੇ ਉਹਨਾਂ ਨੇ ਦੱਸਿਆ ਵੀ ਕਿੱਦਾਂ BSP ਦੀਆਂ ਟੀਮਾਂ ਲੱਗੀਆਂ ਰਹੀਆਂ। ਕਿ ਠੀਕ ਹੈ, ਇਹ ਜਿਹੜੀ ਆਪਦਾ ਹੈ, ਇਹ ਸਾਡੇ ਲਈ, ਪੰਜਾਬ ਲਈ ਬੜੀ ਚੁਣੌਤੀ ਆ, ਪਰ ਅਸੀਂ ਹੁਕਮਰਾਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਗੁਰੂ ਰਵਿਦਾਸ ਜੀ ਦਾ ਅਗਰ ਤੁਸੀਂ ਅਪਮਾਨ ਕਰੋਗੇ ਤਾਂ ਬਹੁਜਨ ਸਮਾਜ ਪਾਰਟੀ ਕਿਸੇ ਕੀਮਤ ਤੇ ਇਹਦੇ ਤੇ ਸਮਝੌਤਾ ਕਰਨੇ ਨੂੰ ਤਿਆਰ ਨਹੀਂ। BSP ਹੁਕਮਰਾਨਾਂ ਦੇ ਨੱਕ ਵਿੱਚ ਦਮ ਕਰਕੇ ਹੀ ਦਮ ਲਊ ਅਸੀਂ, ਕਿਉਂਕਿ ਪਿੰਡ ਧੁਲੇਤੇ ਦੇ ਵਿੱਚ ਗੁਰੂ ਘਰ ਦੀ ਚਾਰ ਦੀਵਾਰੀ ਨੂੰ ਤੋੜੇ, ਸਰਕਾਰ ਅੱਜ ਤੱਕ ਕੋਈ ਲੌਜਿਕ ਨਹੀਂ ਦੇ ਸਕੀ। ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਗੁੰਗਾ, ਜ਼ਿਲ੍ਹੇ ਦਾ SSP ਗੁੰਗਾ। ਕਿਉਂ ਤੋੜਿਆ ਗੁਰੂ ਘਰ? ਕਿਉਂ ਤੋੜੀ ਚਾਰ ਦੀਵਾਰੀ? ਪੰਜਾਬ ਦਾ ਮੁੱਖ ਮੰਤਰੀ ਗੁੰਗਾ, ਪੰਜਾਬ ਦੀ ਕਾਂਗਰਸ ਪਾਰਟੀ ਗੁੰਗੀ, ਇਸ ਸੀਟ ਤੋਂ ਜਿੱਤਿਆ ਹੋਇਆ ਪੰਜਾਬ ਦੇ ਅੰਦਰ ਸਾਬਕਾ ਮੁੱਖ ਮੰਤਰੀ ਔਰ MP ਗੁੰਗਾ, ਔਰ ਇਸ ਸੀਟ ਤੋਂ, ਰਿਜ਼ਰਵ ਸੀਟ ਤੋਂ ਜਿੱਤਿਆ ਹੋਇਆ MLA ਗੁੰਗਾ, ਅਕਾਲੀ ਦਲ ਬਾਦਲ ਗੁੰਗਾ, SGPC ਗੁੰਗੀ, ਅਕਾਲੀ ਦਲ ਮਾਨ ਗੁੰਗਾ, ਭਾਰਤੀ ਜਨਤਾ ਪਾਰਟੀ ਗੁੰਗੀ। ਕਿਆ ਕਾਰਨ?
ਗੁਰੂ ਰਵਿਦਾਸ ਜਿਹਦੇ ਜਨਮ ਦਿਨ ਤੇ ਸੰਗਤਾਂ ਇਹਨਾਂ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਸੱਦ ਕੇ ਉਹਦੇ ਗਲ 'ਚ ਸਰੋਪਾ ਪਾਉਂਦੀ।
ਦੇਖੋ, ਸਹੀ ਚੱਲ ਰਿਹਾ, ਦੇਖੋ।
ਹੂੰ ਹੂੰ
ਮੈਸੇਜ ਆ ਰਿਹਾ, ਬ੍ਰਿੰਗ them on.
ਅੱਜ ਤੁਸੀਂ ਦੇਖੋ ਕਿ ਗੁਰੂ ਘਰ ਤੋੜਿਆ,
ਪਤਾ ਦੇਖੀ ਜਾਂਦਾ।
ਇਹ ਸਾਰੇ ਹੀ ਰਾਜਨੀਤਿਕ ਦਲਾਂ ਦੇ ਲੀਡਰ ਕਿੱਥੇ ਆ?
ਚੱਲ ਪਿਆ, ਚੱਲਦਾ ਸੀ।
ਕੋਈ ਪਿੰਡ ਧੁਲੇਤੇ ਨਹੀਂ ਗਿਆ ਅੱਜ ਤੱਕ। ਕਿਸੇ ਨੇ ਉਸ ਘਟਨਾਕ੍ਰਮ ਦੀ ਨਿੰਦਾ ਨਹੀਂ ਕੀਤੀ। ਪੰਜਾਬ ਦੇ ਸ਼ੋਸ਼ਿਤੋ, ਦਲਿਤੋ, ਪਛੜਿਓ, ਗਰੀਬੋ, ਮਜ਼ਦੂਰੋ, ਛੋਟੇ ਕਾਰੋਬਾਰੀਓ, ਛੋਟੇ ਕਿਸਾਨੋ, ਤੁਹਾਨੂੰ ਇਹ ਸੋਚਣਾ ਸਮਝਣਾ ਪਊਗਾ ਕਿ ਇਹ ਹੁਕਮਰਾਨ ਔਰ ਹਕੂਮਤ ਵਿੱਚ ਰਹੇ ਬਾਕੀ ਦਲ, ਭਾਰਤੀ ਜਨਤਾ ਪਾਰਟੀ ਔਰ ਆਮ ਪਾਰਟੀ ਤਾਂ ਬੋਲ ਹੀ ਨਹੀਂ ਸਕਦੇ, ਕਿਹੜੇ ਮੂੰਹ ਨਾਲ ਬੋਲਣ? ਤੁਹਾਨੂੰ ਪਤਾ ਦਿੱਲੀ ਦੇ ਵਿੱਚ ਤੁਗਲਕਾਬਾਦ, ਗੁਰੂ ਰਵਿਦਾਸ ਮੰਦਿਰ, ਇਹ ਦੋਏ ਸਰਕਾਰਾਂ, ਕੇਂਦਰ 'ਚ ਬੀਜੇਪੀ ਔਰ ਦਿੱਲੀ 'ਚ ਸਟੇਟ ਦੀ ਸਰਕਾਰ ਸੀ ਆਮ ਪਾਰਟੀ ਦੀ। ਪਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਇੱਕ ਗੱਲ ਨੋਟ ਕਰ ਲਓ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਗੁਰੂ ਰਵਿਦਾਸ ਜੀ ਦੀ ਯੂਨੀਵਰਸਿਟੀ ਦੇ ਵਿੱਚ ਚੇਅਰ ਤੋੜੀ ਸੀ। ਜਦ ਚੇਅਰ ਤੋੜੀ ਤਾਂ ਥੋੜੀ ਦੇਰ ਬਾਅਦ ਗੁਰੂ ਰਵਿਦਾਸ ਜੀ ਨੇ ਕਰਿਸ਼ਮਾ ਦਿਖਾਇਆ ਕਿ ਅੱਜ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਚ ਹੈ ਨਹੀਂ, ਤਾਂ ਉਹਨਾਂ ਦਾ ਚੂਲਾ ਟੁੱਟ ਗਿਆ ਤੇ ਉਹਨੇ ਯਾਤਰਾ ਸ਼ੁਰੂ ਕੀਤੀ ਸੀ ਪੰਜਾਬ 'ਚ ਤੇ ਚੂਲਾ ਟੁੱਟਿਆ ਸੀ, ਕੁਰਸੀ ਥੱਲੇ ਉੱਪਰ ਨੂੰ ਜਾਇਆ ਕਰੇ, ਫਿਰ ਕੁਰਸੀ ਥੱਲੇ ਨੂੰ ਆ ਜਾਇਆ ਕਰੇ। ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕੁਰਸੀ ਤੋਂ ਲਾਹ ਕੇ ਹੀ ਸੰਗਤਾਂ ਨੇ ਦਮ ਲਿਆ। ਔਰ ਇਹ ਧੁਲੇਤੇ ਦੇ ਮੁੱਦੇ ਨੂੰ ਸਧਾਰਨ ਇਸ਼ੂ ਨਾ ਸਮਝਿਓ, ਇਹ ਤੁਹਾਡਾ ਪੰਜਾਬ ਦੇ ਵਿੱਚ ਰਾਜਨੀਤਿਕ ਅੰਤ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।